ਦੇਖੀ ਮੰਮੀ, ਆਹ ਸੂਟ ਸੋਹਣਾ ਹੈ?
ਲੈ ਦੱਸ, ਸਾਰਾ ਦਿਨ ਫੋਨ ਤੇ ਸੂਟ ਦੇਖਦੀ ਰਹਿੰਦੀ ਹੈ, ਹੋਰ ਕੋਈ ਕੰਮ ਹੀ ਨਹੀਂ ਹੈਗੀ।
ਲੋ ਹੋਰ ਕੀ ਦੇਖਾਂ? ਸੂਟ ਹੀ ਦੇਖਣੇ ਨੇ ਮੰਮੀ, ਹੋਰ ਕੀ ਦੇਖਾਂ? ਔਰ ਵੈਸੇ ਵੀ ਜੇ ਕੁਝ ਹੋਰ ਦੇਖੂੰਗੀ ਫਿਰ ਕਿਹੜਾ ਤੁਸੀਂ ਲੈ ਕੇ ਦੇ ਦੇਣਾ? ਆਹ ਸੂਟ ਤਾਂ ਫਿਰ ਵੀ ਸਸਤਾ ਲੈ ਦੂੰਗੇ।
ਤੇ ਲੈਣਾ ਕੀ ਹੈ, ਦੱਸ?
ਲੈ ਕੇ ਦੇ ਦੋਗੇ?
ਹਾਂ, ਲੈ ਕੇ ਦੇ ਦੂੰਗੀ।
ਫਿਰ ਐਂ ਕਰੋ, ਆ ਜਿਹੜੇ ਮੇਰੇ ਟੌਪਸ ਜੇ ਨੇ ਨਾ, ਇਹ ਤਾਂ ਹੁਣ ਪੁਰਾਣੇ ਹੋ ਗਏ, ਮੈਨੂੰ ਸਿਉਣੇ ਦੇ ਟੌਪਸ ਲੈ ਦਿਓ।
ਵੀ ਇੰਨੀ ਮਹਿੰਗੀ ਚੀਜ਼ ਨਹੀਂ, ਕੋਈ ਸਸਤੀ ਦੱਸ।
ਲੈ ਕਰਤੀ ਨਾ ਉਹੀ ਗੱਲ, ਮੈਨੂੰ ਪਤਾ ਸੀ।
ਮੰਮੀ, ਆ ਲਓ ਚਾਹ।
ਪੁੱਤ, ਸੀਮਾ ਨੂੰ ਵੀ ਲਿਆਂਦੀ ਚਾਹ, ਇਹ ਵੀ ਪੀ ਲੈਂਦੀ।
ਅ, ਮੈਂ ਲਿਆਵਾਂ?
ਨਹੀਂ ਨਹੀਂ ਮੰਮੀ, ਮੈਂ ਮਨਾ ਕੀਤਾ ਸੀ, ਮੇਰਾ ਜੀ ਨਹੀਂ ਕਰਦਾ ਚਾਹ ਨੂੰ ਹਜੇ।
ਚੱਲ ਕੋਈ ਨਹੀਂ ਪੁੱਤ, ਆਰਾਮ ਕਰ ਲੈ ਫਿਰ ਤੂੰ ਇੰਨੇ।
ਹਾਂਜੀ, ਕੋਈ ਨਹੀਂ, ਬਸ ਉਹ ਭਾਂਡੇ ਜਿਹੇ ਸੀ, ਮੈਂ ਉਹ ਧੋ ਲਵਾਂ।
ਹਾਂ, ਚੱਲ ਕੋਈ ਨਹੀਂ, ਕਰ ਲੈ ਫਿਰ ਤੂੰ।
ਹਾਂਜੀ।
ਮੰਮੀ, ਆ ਕੱਪੜੇ ਬਦਲ ਲੈਂਦੇ, ਮੈਂ ਧੋ ਦਿੰਦੀ।
ਹਾਂ ਕਰਨ। ਕੋਈ ਨਹੀਂ ਪੁੱਤ, ਅੱਜ ਤਾਂ ਤੂੰ ਰਹਿਣ ਦੇ, ਕੱਲ ਨੂੰ ਹੀ ਧੋ ਲਈ ਫਿਰ। ਹਾਂ, ਟੌਪਸ ਤੇਰੇ ਬੜੇ ਸੋਹਣੇ ਨੇ ਕਿਰਨ, ਇਹ ਕਦੋਂ ਬਣਵਾਏ ਨੇ? ਮੈਂ ਤਾਂ ਦੇਖੇ ਨਹੀਂ, ਸੋਨੇ ਦੇ ਨੇ?
ਹਾਂ ਮੰਮੀ, ਸਿਉਣੇ ਦੇ ਨੇ। ਇਹ ਤਾਂ ਮੰਮੀ ਨੇ ਬਣਵਾਏ ਸੀਗੇ ਹੁਣ।
ਅੱਛਾ।
ਹਾਂ, ਉਹਨਾਂ ਨੇ ਮੈਨੂੰ ਦਿੱਤੇ ਸੀਗੇ, ਕਹਿੰਦੇ ਵੀ ਚੱਲ ਘਰੇ ਰੂਟੀਨ 'ਚ ਪੈ ਜਾਂਦੇ ਨੇਗੇ।
ਅੱਛਾ, ਇਹ ਰੰਗ ਬਰੰਗੇ ਵੀ ਅੱਜ ਕੱਲ੍ਹ ਸੋਨੇ ਦੇ ਆ ਗਏ? ਮੈਂ ਤਾਂ ਆਖਿਆ ਕਿਤੇ ਦੂਜੇ ਹੀ ਨੇ।
ਹਾਂ ਮੰਮੀ, ਅੱਜ ਕੱਲ੍ਹ ਐਵੇਂ ਦੇ ਬਣ ਜਾਂਦੇ ਨੇ ਨਾ, ਹੁਣ ਸਾਰੀ ਤਰ੍ਹਾਂ ਦੇ ਬਣੀ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਵੀ ਮੁੱਲ ਦੇ ਪਏ ਨੇ ਕਿ ਸਿਉਣੇ ਦੇ ਪਏ ਨੇ।
ਹਾਂ, ਸਾਨੂੰ ਤਾਂ ਜਮੇ ਨਹੀਂ ਪਤਾ ਲੱਗਦਾ, ਸੋਹਣੇ ਬਹੁਤ ਨੇ ਪਰ।
ਹਾਂ ਨਾ। ਹਾਂ, ਮੰਮੀ ਨੇ ਕਰਵਾਏ ਸੀਗੇ।
ਹੂੰ।
ਇੱਕ ਜੋੜੀ ਉਹਨਾਂ ਨੇ ਆਪਦੀ ਕਰਾਈ ਤੇ ਇੱਕ ਨਾਲ ਮੇਰੀ ਵੀ ਕਰਵਾਤੀ ਫਿਰ।
ਅੱਛਾ, ਸੋਹਣੇ ਨੇ ਤਾਂ ਬਹੁਤ।
ਹਾਂ, ਹੋਰ ਮੰਮੀ, ਤੁਹਾਨੂੰ ਕੁਛ ਚਾਹੀਦਾ ਤਾਂ ਨਹੀਂ ਹੈਗਾ?
ਹੂੰ। ਨਾ, ਕੁਛ ਨਹੀਂ ਪੁੱਤ, ਆਰਾਮ ਕਰ ਲੈ ਤੂੰ, ਕੋਈ ਨੀ।
ਹਾਂ।
ਲੈ ਹੁਣ ਤਾਂ ਬਣ ਗਈ ਗੱਲ, ਹੁਣ ਪੁੱਛਦੀ ਹਾਂ ਸੀਮਾ ਨੂੰ ਕਿਹੜੇ ਵਾਲੀ ਦੇ ਪਸੰਦ ਨੇ ਤੈਨੂੰ।
ਅੱਜ ਮੰਮੀ ਨੂੰ ਕੀ ਹੋ ਗਿਆ? ਅੱਜ ਤਾਂ ਬੜਾ ਪੁੱਤ ਪੁੱਤ ਕਰਦੀ ਆ, ਹੁਣ ਤਾਂ ਬੈਠਿਆਂ ਨੂੰ ਵੀ ਨਹੀਂ ਜਰਦੀ ਹੈਗੀ, ਅੱਜ ਕਹਿੰਦੀ ਆਰਾਮ ਕਰ ਲੈ। ਪਤਾ ਨਹੀਂ ਕੀ ਹੋਇਆ ਅੱਜ ਇਹਨੂੰ। ਡਿੰਪਲ, ਆਹ ਪਰਸ ਕਿੰਨਾ ਸੋਹਣਾ ਹਨਾ?
ਮੈਂ ਤੈਨੂੰ ਉਹੀ ਤਾਂ ਕਦੀ ਦਿਖਾਈ ਜਾਂਦੀ ਆ, ਇਹ ਉਹੀ ਪਰਸ ਆ। ਤੈਨੂੰ ਪਤਾ ਜਦੋਂ ਮੈਂ ਚੰਡੀਗੜ੍ਹ ਗਈ ਸੀ, ਉੱਥੋਂ ਮਾਲ ਤੋਂ ਲੈ ਕੇ ਆਈ ਸੀ।
ਅੱਛਾ।
ਤੈਨੂੰ ਮੈਂ ਫੋਨ ਕੀਤਾ ਤਾਂ ਸੀਗਾ ਵੀ ਵਧੀਆ ਪਰਸ ਨੇ ਦੱਸ ਦੇ, ਮੈਂ ਤੇਰੇ ਵਾਸਤੇ ਲੈ ਆਵਾਂ, ਤੂੰ ਮੰਨੀ ਨਹੀਂ।
ਫਿਰ ਮੇਰੇ ਕੋਲ ਕਈ ਪਏ ਸੀ, ਮੈਂ ਕਿਹਾ ਚਲੋ ਕਾਹਨੂੰ ਵਾਧੂ ਦਾ ਖਰਚਾ ਕਰਨਾ।
ਚੱਲ ਕੋਈ ਗੱਲ ਨਹੀਂ, ਹੁਣ ਜਦੋਂ ਤੇਰਾ ਬਰਥਡੇ ਆਊਗਾ ਮੈਂ ਤੈਨੂੰ ਪਰਸ ਗਿਫਟ ਕਰੂੰਗੀ।
ਪਰ ਹੁਣ ਮੈਨੂੰ ਇਹ ਸੋਹਣਾ ਲੱਗੀ ਜਾਂਦਾ।
ਫਿਰ ਤੂੰ ਰੱਖ ਲੈ, ਮੈਂ ਹੋਰ ਲੈ ਲਾਂਗੀ।
ਨਾ, ਇਹ ਤਾਂ ਚੱਲ ਤੂੰ ਰੱਖ, ਜੇ ਤੂੰ ਦੁਬਾਰਾ ਗਈ ਨਾ ਫਿਰ ਲੈ ਕੇ ਆਈ।
ਨਹੀਂ ਨਹੀਂ, ਉਹੀ ਉਹੀ ਕਰੀ ਜਾਨੀ ਹੁੰਨੀ ਆ। ਆ ਤੁਸੀਂ ਰੱਖ ਲਓ, ਮੈਂ ਹੋਰ ਲੈ ਲਾਂਗੀ, ਕੋਈ ਗੱਲ ਨਹੀਂ। ਬਾਕੀ ਤੁਹਾਡਾ ਨਾ ਬਰਥਡੇ ਗਿਫਟ ਪਿਆ ਹਜੇ।
ਕਿੰਨੇ ਦਾ ਆਇਆ ਸੀ ਇਹ?
ਇਹ ਇਹ ਸੀਗਾ ਕੁਛ ਪੰਦਰਾਂ ਕੁ ਸੌ ਦਾ, ਬਹੁਤ ਸੋਹਣਾ ਲੱਗ ਰਿਹਾ ਨਾ।
ਹਾਂ ਨਾ, ਠੀਕ ਹੈ ਪੰਦਰਾਂ।
ਦੇਖ ਕਿਵੇਂ ਹਾ ਹਾ ਹੀ ਕਰਦੀਆਂ ਨੇ, ਹੁਣ ਕੁਛ ਕਹਿ ਵੀ ਨਹੀਂ ਸਕਦੀ ਇਹਨਾਂ ਨੂੰ।
ਸੋਹਣਾ ਹੈ ਨਾ?
ਹਮ, ਬਹੁਤ ਸੋਹਣਾ ਗਾ।
ਹੂੰ, ਚੱਲ ਵਧੀਆ। ਮੈਂ ਇਹ ਕਹਿੰਦੀ ਸੀਗੀ ਵੀ ਮੈਂ ਨਾ ਉਹ ਟੇਲਰ ਕੋਲ ਜਾ ਕੇ ਆਉਣਾ ਸੀ, ਸੂਟ ਸਵਾਉਣ ਦੇਣਾ ਸੀ, ਚੱਲੇਂਗੇ ਮੇਰੇ ਨਾਲ?
ਚੱਲ ਬਗ ਚੱਲਦੇ।
ਚੱਲੀਏ ਹੁਣ ਫਿਰ ਆਪਾਂ?
ਹੁਣੇ ਹੀ ਜਾਣਾ?
ਹਾਂ, ਹੁਣੇ ਚੱਲਦੇ ਆਂ। ਫਿਰ ਇੱਕ ਵਾਰੀ ਮੰਮੀ ਨੂੰ ਪੁੱਛ ਲੈਂਦੇ ਆ।
ਪੁੱਛ ਲੈਣਾ ਵੀ ਤਾਂ ਗੁੱਸਾ ਨਾ ਕਰ ਜਾਏ ਮੰਮੀ ਕਿਤੇ, ਫਿਰ ਬੋਲੂ।
ਚੱਲ ਕਹਿ ਦਿੰਦੇ ਆ ਵੀ ਅਸੀਂ ਦੋ ਮਿੰਟ ਚ ਆ ਜਾਂਗੇ, ਹੋਰ ਕੀ ਆ।
ਹਾਂ, ਇੱਕ ਵਾਰੀ ਪੁੱਛ ਲਾ, ਨਾਲ ਤਾਂ ਮੈਂ ਤੇਰੇ ਬਾਗ ਚੱਲੂੰਗੀ।
ਚੱਲ ਮੈਂ ਐਂ ਕਰਦੀ ਆਂ, ਮੈਂ ਤੈਨੂੰ ਸੂਟ ਕੱਢ ਕੇ ਲਿਆ ਕੇ ਦਿੰਨੀ ਆ ਅੰਦਰੋਂ, ਚੰਗਾ? ਤੂੰ ਫਿਰ ਐਂ ਕਰ, ਤੂੰ ਮੰਮੀ ਨੂੰ ਪੁੱਛ ਲੈ ਇੰਨੇ, ਮੈਂ ਸੂਟ ਕੱਢ ਕੇ ਲਿਆ ਰਹੀ ਆ ਅਲਮਾਰੀ ਚੋਂ।
ਠੀਕ ਹੈ। ਆਹੋ, ਮੇਰੇ ਗੱਲ ਪਾ ਤੂੰ ਮੰਮੀ ਨੂੰ। ਚੱਲ ਠੀਕ ਹੈ, ਮੈਂ ਪੁੱਛਦੀ ਹਾਂ।
ਪਤਾ ਨਹੀਂ ਕਹੀ ਜੀ ਕੋਟੀ ਲਿਆਂਦੀ ਹੈਗੀ, ਮੈਨੂੰ ਤਾਂ ਪੂਰਾ ਪਸੰਦ।
ਸੀਮਾ, ਅੱਜ ਤਾਂ ਮੈਂ ਬਹੁਤ ਖੁਸ਼ ਹਾਂ।
ਅੱਛਾ ਮੰਮੀ, ਇਹੋ ਜਿਹਾ ਕੀ ਹੋ ਗਿਆ ਖੁਸ਼ੀ ਨੂੰ?
ਹਾਂ।
ਮੈਂ ਤਾਂ ਕੋਈ ਨਹੀਂ ਖੁਸ਼।
ਕਿਉਂ?
ਨਾ ਹੋਰ ਹੁਣ ਜਿਹੜੀ ਮੇਰੀ ਮੰਗ ਸੀ ਉਹ ਤਾਂ ਪੂਰੀ ਨਹੀਂ ਹੋਈ ਹੈਗੀ, ਖੁਸ਼ ਕਿੱਥੋਂ ਹੋਣਾ ਮੈਂ?
ਹੋ ਗਈ, ਹੋ ਗਈ ਤੇਰੀ ਮੰਗ ਪੂਰੀ।
ਹੈਂ, ਤੁਸੀਂ ਟੌਪਸ ਲਿਆਂਦੇ?
ਹਾਂ, ਲਿਆਂਦੇ ਹੀ ਸਮਝ ਲੈ ਹੁਣ ਤਾਂ ਬਸ।
ਫਿਰ ਮੈਨੂੰ ਦੇ ਦਿਓ ਤਾਂ ਤੁਸੀਂ।
ਕੋਈ ਨਹੀਂ, ਦੇ ਦੂੰ।
ਕਿੱਥੇ ਨੇਗੇ?
ਘਰੇ ਹੀ ਨੇ ਆਪਣੇ।
ਘਰੇ ਪਏ ਦੇਖੀ ਲੈ, ਘਰੇ ਟੌਪਸ ਰੱਖੇ ਪਏ ਨੇਗੇ।
ਹੋਰ
ਮੈਨੂੰ ਕਹਿੰਦੀ ਹੈਗੀ ਕੋਈ ਨਹੀਂ ਕਰ ਦੂੰਗੀ।
ਨਹੀਂ ਆਏ ਨਹੀਂ ਘਰੇ।
ਹਾਂ,
ਇਹ ਜਿਹੜੇ ਦੋਹਾਂ ਦੇ ਕੰਨਾਂ 'ਚ ਪਾਏ ਨੇ, ਤੂੰ ਦੱਸ ਤੈਨੂੰ ਕਿਹੜੀ ਵਾਲੇ ਚਾਹੀਦੇ ਨੇ?
ਦੋਨਾਂ ਦੇ ਕੰਨਾਂ 'ਚ ਪਾਏ ਨੇ?
ਹਾਂ,
ਦੋਨਾਂ ਦੇ ਕਿਹਦੇ ਕੰਨਾਂ 'ਚ ਪਾਏ ਨੇ ਮੰਮੀ?
ਤੇਰੀ ਭਾਬੀ ਹੋਰਾਂ ਦੇ, ਹੋਰ ਕਿਹਦੇ?
ਭਾਬੀ ਹੋਰਾਂ ਦੇ ਟੌਪਸ?
ਹਾਂ ਹਾਂ, ਤੂੰ ਪਸੰਦ ਕਰ ਕਿਹੜੇ ਲੈਣੇ ਨੇ।
ਨਹੀਂ, ਭਾਬੀ ਹੋਰਾਂ ਟੌਪਸ ਮੈਨੂੰ ਕਿਉਂ ਦੇਣਗੀਆਂ?
ਹੋ ਗਿਆ ਤੇਰਾ ਇੰਤਜ਼ਾਮ ਬਸ।
ਨਹੀਂ, ਮੈਨੂੰ ਇਹ ਨਹੀਂ ਸਮਝ ਆਈ ਮੰਮੀ ਵੀ ਉਹ ਟੌਪਸ ਮੈਨੂੰ ਕਿਵੇਂ ਦੇ ਦੇਣਗੀਆਂ?
ਮੈਂ ਲੈ ਕੇ ਦਊਂ।
ਤੁਸੀਂ ਲੈ ਕੇ ਦੇ ਦੋਗੇ?
ਹਾਂ, ਮੈਂ ਲੈ ਕੇ ਦਊਂ।
ਅੱਛਾ, ਮੈਨੂੰ ਤਾਂ ਮੰਮੀ ਦੋਨਾਂ ਦੀ ਪਸੰਦ ਨੇ।
ਹਾਂ। ਅੱਛਾ, ਹੁਣ ਖੁਸ਼ ਹੈ ਤੈਨੂੰ?
ਹਾਂ, ਪਰ ਮੰਮੀ ਜਦੋਂ ਹੱਥ ਚ ਆਉਣਗੇ ਨਾ, ਮੈਂ ਤਾਂ ਉਦੋਂ ਹੀ ਖੁਸ਼ ਹੋਊਂਗੀ। ਆਏਂ ਨਹੀਂ ਮੈਨੂੰ ਖੁਸ਼ੀ ਹੁੰਦੀ ਹੈਗੀ ਜਿਵੇਂ ਤੁਸੀਂ ਕਹਿ ਰਹੇ ਹੋਗੇ।
ਉਹ ਆ ਜਾਣਗੇ ਹੱਥ 'ਚ ਵੀ, ਦੇਖਦੀ ਜਾ ਤੂੰ ਹੱਥ 'ਚ ਆਪਾਂ ਕਿਵੇਂ ਕਰਦੇ ਹਾਂ।
ਘਰ ਚ ਕਲੇਸ਼ ਨਾ ਹੋ ਜੇ ਕਿਤੇ।
ਨਹੀਂ ਹੁੰਦਾ ਕਲੇਸ਼। ਕਲੇਸ਼ ਕਿਉਂ ਹੋਊਗਾ? ਮੇਰੀ ਮਰਜ਼ੀ ਹੈ।
ਨਹੀਂ, ਤੁਹਾਡੀ ਮਰਜ਼ੀ ਤਾਂ ਹੈਗੀ ਹੈ ਮੰਮੀ, ਫਿਰ ਉਹ ਆਏ ਮੈਨੂੰ ਤਾਂ ਲੱਗਦਾ ਨਹੀਂ ਵੀ ਐਂ ਦੇ ਦੇਣਗੀਆਂ।
ਲਊਂਗੀ ਮੈਂ ਕਿਸੇ ਢੰਗ 'ਚ।
ਅੱਛਾ, ਚਾਲਾਂ ਚੱਲਣੀਆਂ ਨੇ ਤੁਸੀਂ।
ਹਾਂ, ਚੱਲਣਾ ਚੱਲੇ। ਹਾਂ ਹਾਂ, ਚਾਲ ਚੱਲੀ ਹੋਈ ਹੈ।
ਠੀਕ ਹੈ।
ਹੁਣ ਖੁਸ਼ ਹੈ ਤੂੰ?
ਖੁਸ਼ ਤਾਂ ਮੰਮੀ ਮੈਂ ਪੂਰੀ ਆ, ਮੈਂ ਤਾਂ ਪੂਰੀ ਖੁਸ਼ ਆ। ਫਿਰ ਤੁਸੀਂ ਐਂ ਕਰੋ, ਫਿਰ ਇੱਕ ਦੇ ਕਿਉਂ ਲੈ ਕੇ ਦੇਣੇ ਨੇ, ਫਿਰ ਤਾਂ ਦੋਨਾਂ ਦੀ ਲੈ ਕੇ ਦਿਓ।
ਮੰਗਦੀ ਤਾਂ ਸੀਮਾ ਤੂੰ ਇੱਕ ਜੋੜਾ ਸੀਗਾ, ਹੁਣ ਤੂੰ ਦੋ ਕਹਿਨੀ ਹੈ।
ਮੰਮੀ, ਜੇ ਮੈਂ ਇੱਕ ਭਾਬੀ ਦੇ ਕੰਨਾਂ ਦੇ ਲੈ ਗਈ ਤਾਂ ਫਿਰ ਦੂਜੀ ਦਾ ਮੇਰੇ ਕੋਲ ਆਪ ਹੀ ਆ ਕੇ ਰੋਊਗੀ ਵੀ ਦੀਦੀ ਆ ਮੇਰੇ ਕੰਨਾਂ ਦੇ ਵੀ ਲੈ ਜਾਂਦੀ। ਉਹ ਤਾਂ ਮੈਨੂੰ ਆਪ ਆ ਕੇ ਦਊਗੀ ਫਿਰ ਵੀ ਨਾ ਦੀਦੀ ਮੈਨੂੰ ਤਾਂ ਨਹੀਂ ਚੰਗਾ ਲੱਗਿਆ, ਵੀ ਇਹ ਮੇਰੇ ਵੀ ਤੂੰ ਹੀ ਰੱਖ। ਫਿਰ ਮੈਂ ਕਾਹਨੂੰ ਹੁਣ ਪਿੱਛੇ ਹਟਾਂ, ਫਿਰ ਮੈਂ ਦੋਨਾਂ ਦੀ ਲਊਂਗੀ ਕੰਨਾਂ ਦੇ ਹੁਣ।
ਦੋ ਚਾਹੀਦੇ ਤੈਨੂੰ, ਇੱਕ ਨਾਲ ਨਹੀਂ ਸਰਦਾ।
ਫਿਰ ਦੋਨਾਂ ਦੇ ਲਿਓ,
ਚੱਲ ਠੀਕ ਹੈ ਸੀਮਾ, ਤੂੰ ਕਿਉਂ ਆਪਣੀਆਂ ਭਾਬੀਆਂ ਗੁੱਸੇ ਕਰਨੀਆਂ ਨੇ? ਹੁਣ ਤੂੰ ਦੋਹਾਂ ਦੀ ਲੈ ਜੀ, ਵਧੀਆ ਰਹੂਗਾ।
ਮੈਨੂੰ ਤਾਂ ਦੋਨਾਂ ਦੀ ਪਸੰਦ ਨੇ।
ਚੱਲ ਇਹ ਵੀ ਸੋਚਦੀ ਹਾਂ ਫਿਰ ਮੈਂ, ਇਹ ਵੀ ਸੋਚਦੀ ਹਾਂ, ਇਹਦਾ ਵੀ ਕਰਦੀ ਹਾਂ ਢੰਗ ਕੋਈ।
ਹੋਰ ਚੱਲ ਆਹ ਤਾਂ ਵਧੀਆ ਹੋ ਗਿਆ ਮੰਮੀ, ਤੁਸੀਂ ਤਾਂ ਮੈਨੂੰ ਖੁਸ਼ੀ ਕਰਤਾ ਬਹੁਤ।
ਹੂੰ, ਤਾਂ ਹੀ ਮੈਂ ਖੁਸ਼ ਹਾਂ ਇਸ ਗੱਲ ਤੋਂ।
ਨਹੀਂ, ਮੈਨੂੰ ਤਾਂ ਬਹੁਤ ਖੁਸ਼ੀ ਹੋ ਗਈ। ਚੱਲ ਮੇਰੇ ਕੋਲ ਹੁਣ ਇੰਨੀਆਂ ਜੋੜੀਆਂ ਹੋ ਜਾਣਗੀਆਂ ਟੋਪਸਾਂ ਦੀਆਂ।
ਹੋਰ ਹੋਰ ਤੂੰ ਮੰਗਦੀ ਸੀ, ਹੁਣ ਤੇਰੀ ਮੰਗ ਪੂਰੀ ਹੋ ਜਾਊਗੀ।
ਚੱਲ ਮੰਮੀ, ਤੁਸੀਂ ਤਾਂ ਵਧੀਆ ਖ- ਮੈਨੂੰ ਖਬਰ ਸੁਣਾਤੀ।
ਹੋਰ ਦੇਖਦੀ ਜਾ ਤੂੰ ਮੈਂ ਕਿਵੇਂ ਕਰਦੀ ਹਾਂ ਮੈਂ ਤੇਰਾ ਇੰਤਜ਼ਾਮ।
ਚੱਲ ਭਾਈ, ਦਾਲ ਤਾਂ ਬਣ ਗਈ ਆ, ਹੁਣ ਮੈਂ ਸਬਜ਼ੀ ਕੱਢ ਕੇ ਫਟਾਫਟ ਉਹ ਕੱਟ ਕੇ ਬਣਾ ਦਿੰਦੀ ਆ, ਨਾਲ ਮੂਲੀਆਂ ਛਿੱਲ ਦਾਂਗੀ।
ਡਿੰਪਲ ਕੀ ਕਰਦੀ ਸੀ ਪੁੱਤ?
ਮੰਮੀ ਕੁਛ ਨਹੀਂ, ਆ ਨਾ ਮੈਂ ਦਾਲ ਬਣਾਤੀ ਸੀਗੀ ਤੇ ਮੈਨੂੰ ਹੁਣ ਐ ਸੀ, ਮੈਂ ਕਿਹਾ ਮੈਂ ਸਬਜ਼ੀ ਧਰ ਦਿੰਨੀ ਆ, ਕਿਉਂਕਿ ਫਿਰ ਤੁਸੀਂ ਦਾਲ ਖਾਂਦੇ ਨਹੀਂ ਨਾ।
ਅੱਛਾ, ਕੋਈ ਨੀ ਪੁੱਤ, ਆਰਾਮ ਕਰ ਲੈ, ਮੈਂ ਤਾਂ ਦਾਲ ਹੀ ਖਾ ਲੂੰ। ਦੋ ਸਬਜ਼ੀਆਂ ਤੋਂ ਕੀ ਕਰਨਾ ਆਪਾਂ।
ਮੰਮੀ ਪਰ ਤੁਸੀਂ ਤਾਂ ਦਾਲ ਖਾਂਦੇ ਨਹੀਂ ਹੁੰਦੇ।
ਕੋਈ ਨੀ, ਮੈਂ ਦਾਲ ਹੀ ਖਾ ਲੂੰ ਪੁੱਤ, ਤੂੰ ਆਰਾਮ ਕਰ ਲੈ, ਥੱਕੀ ਹੋਏਂਗੀ, ਬਹੁਤ ਕੰਮ ਹੋ ਗਿਆ।
ਕੋਈ ਗੱਲ ਨਹੀਂ ਮੰਮੀ, ਜੇ ਤੁਸੀਂ ਕਹਿੰਦੇ ਹੋ ਮੈਂ ਤੁਹਾਡੇ ਵਾਸਤੇ ਗੋਭੀ ਪਈ ਆ, ਸ਼ਿਮਲਾ ਪਈ ਆ, ਮੈਂ ਤਾਂ ਮ- ਇੱਕ ਸ਼ਿਮਲਾ ਕੱਟ ਕੇ ਤੁਹਾਡੇ ਜੋਗੀ ਬਣਾ ਦੇਣੀ ਆ।
ਨਾ ਨਾ ਨਾ, ਨਹੀਂ, ਨਾ ਨਾ, ਦਾਲ ਹੀ ਠੀਕ ਹੈ ਪੁੱਤ, ਤੂੰ ਆਰਾਮ ਕਰ ਲੈ ਕੋਈ ਨੀ। ਪੁੱਤ ਆਹ ਤੇਰੇ ਟੌਪਸ ਸੋਨੇ ਦੇ ਨੇ, ਬੜੇ ਸੋਹਣੇ ਨੇ।
ਹਾਂ ਮੰਮੀ, ਸੋਨੇ ਦੇ ਨੇ ਇਹ, ਜਿਹੜੇ ਮੇਰੇ ਰਾਜਸਥਾਨ ਵਾਲੇ ਮਾਸੀ ਨਹੀਂ ਸੀਗੇ, ਇਹ ਉਹਨਾਂ ਨੇ ਉੱਥੋਂ ਹੀ ਲਿਆ ਕੇ ਦਿੱਤੇ ਸੀ।
ਹੂੰ ਹੂੰ
ਕਹਿੰਦੇ ਉੱਥੇ ਨਾ ਸੋਨਾ ਹੋਰ ਤਰ੍ਹਾਂ ਦਾ, ਮਤਲਬ ਬਾਹਲੀਆਂ ਚੀਜ਼ਾਂ ਦੇ ਵਿੱਚ ਮਿਕਸ ਹੋ ਕੇ ਬਣਦਾ।
ਹੂੰ, ਬਹੁਤ ਸੋਹਣੇ।
ਲੱਗਦੇ ਤਾਂ ਕਈ ਵਾਰੀ ਐਂ ਹੀ ਨੇ ਵੀ ਆਰਟੀਫਿਸ਼ੀਅਲ ਜਿਹੇ ਨੇ, ਪਰ ਮੰਮੀ ਹੈ ਸੋਨੇ ਦੇ ਨੇ।
ਹਾਂ ਹਾਂ ਪੁੱਤ, ਕੌਣ ਕਹਿੰਦਾ ਆਰਟੀਫਿਸ਼ਲ ਨੇ? ਇਹ ਤਾਂ ਬਹੁਤ ਸੋਹਣੇ ਨੇਗੇ। ਕੋਈ ਨੀ ਪੁੱਤ, ਮੈਂ ਤਾਂ ਦਾਲ ਹੀ ਖਾ ਲੂੰ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਸੀਮਾ ਚਾਰ ਦਿਨ ਆਈ ਹੈ, ਉਹਨੂੰ ਪੁੱਛ ਲਓ ਉਹਨੇ ਕੀ ਖਾਣਾ ਹੈ, ਕੋਈ ਦਾਲ ਸਬਜ਼ੀ, ਕੋਈ ਖੀਰ, ਕੁਛ ਵੀ। ਉਹਨੂੰ ਜਵਾਬ ਨਾ ਦਿਓ, ਜਿਹੜੀ ਚੀਜ਼ ਉਹ ਕਹਿੰਦੀ ਹੈ ਉਹਨੂੰ ਉਹੀ ਬਣਾ ਕੇ ਦਿਓ ਪੁੱਤ।
ਹਾਂਜੀ, ਕੋਈ ਗੱਲ ਨਹੀਂ ਮੰਮੀ।
ਹਾਂ, ਹੁਣ ਤਾਂ ਤੁਸੀਂ ਉਹਦੇ ਨਾਲ ਹੀ ਵਰਤਣਾ ਬੇਟੇ, ਮੈਂ ਤਾਂ ਬਹੁਤ ਕਰ ਲਿਆ।
ਹਾਂਜੀ, ਉਹ ਤਾਂ ਮੈਂ ਤੁਹਾਡੀ ਗੱਲ ਨੂੰ ਸਮਝਦੀ ਆ।
ਹਾਂ, ਘਰ ਦੀ ਧੀ ਹੈ ਉਹ, ਚਾਰ ਦਿਨ ਆਈ ਹੈ, ਜੇ ਉਹ ਸੁੱਥੋਂ ਕੁਛ ਮੰਗਦੀ ਵੀ ਹੈ ਉਹਨੂੰ ਜਵਾਬ ਨਹੀਂ ਦੇਣਾ। ਜਿਵੇਂ ਕੋਈ ਛੋਟੀ ਮੋਟੀ ਚੀਜ਼ ਸੁੱਖੀ ਬਿੰਦੀ ਮੰਗ ਲੈਂਦੀ ਹੈ।
ਨਹੀਂ ਆ ਨਹੀਂ ਮੰਮੀ ਜੀ, ਮੈਂ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ। ਮੈਥੋਂ ਤਾਂ ਦੀਦੀ ਨੇ ਉਦਣ ਵੀ ਉਹ ਚੂੜੀਆਂ ਮੰਗੀਆਂ ਸੀ, ਮੈਂ ਉਦੋਂ ਹੀ ਕੱਢ ਕੇ ਦੇਤੀਆਂ ਸੀਗੀਆਂ।
ਹਾਂ
ਮੇਰੀ ਫੁਲਕਾਰੀ ਸੀ, ਮੈਂ ਤਾਂ ਉਹ ਵੀ ਦੇਤੀ ਸੀ।
ਹਾਂ, ਨਹੀਂ ਉਹ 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 ਤੁਹਾਡੀ ਪੁੱਤ ਨਣਦ ਨਹੀਂ ਹੈਗੀ, ਉਹ ਤੁਹਾਡੀ ਭੈਣ ਹੀ ਸਮਝੋ ਤੁਸੀਂ।
ਹਾਂਜੀ ਹਾਂਜੀ, ਭੈਣਾਂ ਤੋਂ ਵੀ ਵੱਧ ਕੇ ਹੀ ਆ ਜੀ, ਭੈਣਾਂ ਤੋਂ ਵੱਧ ਕੇ ਆ।
ਹਾਂ, ਉਹਦੀ ਪੂਰੀ ਇੱਜ਼ਤ ਕਰੋ ਤੁਸੀਂ ਪੁੱਤ। ਹਾਂ, ਮੈਂ ਤਾਂ ਤੈਨੂੰ ਐਂ ਕਹਿਣ ਆਈ ਸੀ।
ਠੀਕ ਹੈ।
ਹਾਂ, ਬਾਕੀ ਉਹਨੂੰ ਪੁੱਛ ਲਓ ਤੁਸੀਂ।
ਹਾਂਜੀ ਮੰਮੀ, ਇੰਨਾ ਤਾਂ ਹੁਣ ਪਤਾ ਹੀ ਹੈ ਮੰਮੀ ਜੀ, ਹੁਣ ਸਾਨੂੰ ਵੀ ਦੇਖੋ ਸਾਰੀ ਉਮਰ ਕਿਸੇ ਦੇ ਵੀ ਮਾਂ ਪਿਓ ਨਹੀਂ ਰਹਿੰਦੇ ਹੁੰਦੇ, ਫਿਰ ਭੈਣਾਂ, ਨਣਦਾਂ, ਭਾਬੀਆਂ ਇੱਕ ਦੂਜੇ ਨਾਲ ਹੀ ਵਰਤਦੀਆਂ ਨੇ।
ਵਰਤਦੀਆਂ ਨੇ, ਹਾਂ, ਮੈਂ ਤਾਂ ਤੈਨੂੰ ਇਹੀ ਸਮਝਾਉਂਦੀ ਸੀ ਪੁੱਤ। ਹਾਂ, ਤੂੰ ਕਰ ਲੈ ਕੋਈ ਨਹੀਂ ਫਿਰ।
ਹਾਂਜੀ, ਕੋਈ ਗੱਲ ਨਹੀਂ ਜੀ। ਠੀਕ ਹੈ ਜੀ। ਅੱਜ ਮੰਮੀ ਨੂੰ ਕੀ ਹੋ ਗਿਆ, ਇੱਕਦਮ ਜੇ ਬਦਲੀ ਹੋਈ ਹੈ। ਊਂ ਤਾਂ ਵੈਸੇ ਇਹ ਦਾਲ ਨੂੰ ਦੇਖਦੀ ਵੀ ਨਹੀਂ ਹੁੰਦੀ, ਅੱਜ ਕਹੀ ਜਾਂਦੀ ਹੈ ਵੀ ਕੋਈ ਨਹੀਂ ਮੈਂ ਦਾਲ ਖਾ ਲੂੰਗੀ, ਤੂੰ ਆਰਾਮ ਕਰ ਲੈ, ਪਰ ਸੀਮਾ ਦਾ ਧਿਆਨ ਰੱਖੀ। ਚਲੋ ਖੈਰ, ਚਾਰ ਦਿਨ ਵਾਸਤੇ ਆਈ ਹੈ ਭਾਈ, ਧਿਆਨ ਤਾਂ ਉਹਦਾ ਰੱਖਣਾ ਫਰਜ਼ ਹੀ ਲਾ ਲਓ, ਰੱਖਣਾ ਹੀ ਪੈਣਾ। ਚੱਲ ਜਾ ਕੇ ਪਹਿਲਾਂ ਉਹਨੂੰ ਪੁੱਛਾਂ, ਪਹਿਲਾਂ ਤਾਂ ਨਾ ਮੈਂ ਸਬਜ਼ੀ ਦੇਖਾਂ, ਫਿਰ ਜਾ ਕੇ ਪੁੱਛਦੀ ਹਾਂ ਕੀ ਖਾਣਾ ਮੈਡਮ ਨੇ।
ਚਲ ਇਹਨੂੰ ਤਾਂ ਡੱਕਾ ਸਿੱਟਤਾ ਹੁਣ ਮੈਂ, ਹੁਣ ਦੂਜੀ ਨੂੰ ਦੇਖਦੀ ਹਾਂ ਕੀ ਕਰਦੀ ਹੈ। ਇਹ ਤਾਂ ਆ ਗਈ ਮੇਰੇ ਕਾਬੂ 'ਚ, ਹੁਣ ਦੂਜੀ ਨੂੰ ਦੇਖਦੀ ਹਾਂ ਮੈਂ ਕੀ ਕਰਦੀ ਹੈ। ਦੋਵੇਂ ਦੇ ਕੇ ਭੇਜੂੰਗੀ ਟੌਪਸਾਂ ਦੇ ਜੋੜੇ ਉਹਨੂੰ। ਕੀ ਕਰਦੀ ਸੀ ਕਿਰਨ?
ਕੱਪੜੇ ਜੇ ਤੈਅ ਮਾਰਦੀ ਸੀ ਮੰਮੀ, ਆ ਜਾਓ ਬਹਿ ਜਾਓ।
ਹਾਂ, ਆਹ ਤਾਂ ਤੇਰਾ ਸੂਟ ਬਹੁਤ ਸੋਹਣਾ ਹੈਗਾ ਕਿਰਨ, ਇਹ ਪਾ ਕੇ ਜਾਇਆ ਕਰ ਤੂੰ, ਬਹੁਤ ਸੋਹਣਾ ਲੱਗਦਾ ਤੇਰੇ।
ਹਾਂ ਮੰਮੀ, ਇਹੀ ਪਾਇਆ ਸੋਚਦੀ ਤੇ ਇਹੀ ਸੀਗੀ। ਕਿ-
ਇੱਕ ਹੋਰ ਸੀ ਤੇਰੇ ਕੋਲੇ ਜਾਮਣੀ ਜਿਵੇਂ ਦੇਖਿਆ ਸੀ ਪਹਿਲਾਂ।
ਕਿਹੜਾ? ਉਹ ਤਾਂ ਮੰਮੀ ਸੀਮਾ ਦੀਦੀ ਨੂੰ ਪਸੰਦ ਆ ਗਿਆ ਸੀ, ਮੈਂ ਉਹਨਾਂ ਨੂੰ ਦੇਤਾ ਸੀਗਾ।
ਅੱਛਾ, ਬਹੁਤ ਵਧੀਆ ਕੀਤਾ ਪੁੱਤ, ਮੈਨੂੰ ਤੇਰੇ ਤੇ ਮਾਣ ਹੈ। ਐਂ ਤਾਂ ਤੂੰ ਦਿਲ ਵਾਲੀ ਐ, ਐ ਨਹੀਂ ਤੂੰ ਕਿਸੇ ਗੱਲ ਨੂੰ ਜਵਾਬ ਦਿੰਦੀ। ਐਂ ਤਾਂ ਮੈਂ ਤੈਨੂੰ ਜੋ ਮਰਜ਼ੀ ਕਹਿ ਦਾਂ ਉਹੀ ਦੇ ਦੇ ਤੂੰ।
ਹਾਂ ਬਸ ਉਹ ਦੀਦੀ ਨੂੰ ਪਸੰਦ ਆ ਗਿਆ ਤਾਂ ਮੈਂ ਕਿਹਾ ਚਲੋ ਤੁਸੀਂ ਲੈ ਜਾਓ, ਤੁਸੀਂ ਪਾ ਲਓਗੇ, ਇੱਕੋ ਹੀ ਗੱਲ ਆ, ਮੈਂ ਪਾਇਆ ਜਾਂ ਉਹਨਾਂ ਨੇ ਪਾਇਆ।
ਹੂੰ। ਇਹ ਤਾਂ ਵਧੀਆ ਕੀਤਾ ਪੁੱਤ, ਐਂ ਤਾਂ ਮੈਂ ਤੈਨੂੰ ਬਹੁਤ ਚੰਗੀ ਸਮਝਦੀ ਹਾਂ। ਜਿੰਨਾ ਪੁੱਤ ਮੈਂ ਤੈਨੂੰ ਚੰਗਾ ਸਮਝਦੀ ਹਾਂ, ਉਨਾ ਮੈਂ ਡਿੰਪਲ ਨੂੰ ਨਹੀਂ ਸਮਝਦੀ। ਉਹ ਤਾਂ ਮੈਨੂੰ ਐਂ ਲੱਗਦਾ ਮੇਰੀ ਧੀ ਨੂੰ ਜਵਾਬ ਵੀ ਦੇ ਦੇ, ਪਰ ਤੂੰ ਜਵਾਬ ਨਹੀਂ ਦਿੰਦੀ। ਚਾਹੇ ਉਹ ਤੇਥੋਂ ਸੋਨੇ ਦੀ ਚੀਜ਼ ਮੰਗ ਲੇ, ਮੈਨੂੰ ਪਤਾ ਹੈ ਤੇਰਾ, ਤੂੰ ਉਹ ਵੀ ਨਹੀਂ ਜਵਾਬ ਦਿੰਦੀ, ਉਹ ਵੀ ਦੇ ਦੇਂਗੀ। ਇੰਨਾ ਮਾਣ ਪਿਆਰ ਕਰਦੀ ਆ ਮੇਰੀ ਕੁੜੀ ਨੂੰ ਤੂੰ।
ਹਾਂ ਮੰਮੀ, ਤੁਸੀਂ ਠੀਕ ਕਹਿੰਦੇ ਹੋ, ਮੈਨੂੰ ਕਿਹੜਾ ਸਿੱਟੀ ਹੋਈ ਆ। ਬੇਸ਼ੱਕ ਉਹ ਮੇਰੀ ਨਣਦ ਹੈ, ਪਰ ਹੈ ਤਾਂ ਮੈਨੂੰ ਭੈਣਾਂ ਵਰਗੀ ਹੀ ਆ। ਐਵੇਂ ਥੋੜਾ ਹੋ ਸਕਦਾ ਵੀ ਉਹ ਮੈਥੋਂ ਕੁਛ ਮੰਗੇ ਤੇ ਮੈਂ ਉਹਨੂੰ ਜਵਾਬ ਦੇ ਦਾਂ। ਮੇਰਾ ਫਰਜ਼ ਬਣਦਾ ਕਿ ਮੈਂ ਉਹਦੀ ਹਰ ਇੱਕ ਰੀਝ ਪੂਰੀ ਕਰਾਂ।
ਤਾਂ ਹੀ ਮੈਂ ਕਹਿੰਦੀ ਸੀ ਪੁੱਤ, ਮੈਨੂੰ ਤੇਰੇ ਤੇ ਮਾਣ ਹੈਗਾ ਵੀ ਮੈਂ- ਤੂੰ ਕਿਸੇ ਚੀਜ਼ ਨੂੰ ਜਵਾਬ ਨਹੀਂ ਦਿੰਦੀ, ਤੂੰ ਮੈਨੂੰ ਪਿਆਰ ਵੀ ਬਹੁਤ ਕਰਦੀ ਐ। ਆਹੀ ਸੂਟ ਪਾ ਕੇ ਜਾਈਂ, ਇਹ ਬਹੁਤ ਸੋਹਣਾ ਲੱਗਦਾ ਤੇਰੇ।
ਹਾਂ ਮੰਮੀ। ਅੱਛਾ, ਮੈਂ ਇਹੀ ਤਿਆਰ ਕੀਤਾ ਸੀਗਾ, ਮੈਂ ਕਿਹਾ ਇਹ ਪਾ।
ਓਹੋ, ਮੈਂ ਤਾਂ ਗੱਲਾਂ 'ਚ ਹੀ ਪੈ ਗਈ। ਪੁੱਤ ਤੇਰੇ ਪੈਰ ਕਿਵੇਂ ਨੇ?
ਠੀਕ ਨੇ ਮੰਮੀ ਹੁਣ ਤਾਂ।
ਨਾ ਦਵਾਈ ਦਵਾ ਲਿਆਉਂਦੀ ਮੈਂ ਜਾ ਕੇ।
ਨਾ ਨਾ ਮੰਮੀ, ਕੋਈ ਗੱਲ ਨੀ, ਠੀਕ ਨੇ ਹੁਣ ਤਾਂ, ਮੈਂ ਦਵਾਈ ਲੈ ਆਈ ਸੀਗੀ।
ਅੱਛਾ, ਜੇ ਕਹੇ ਤਾਂ ਮੈਂ ਮਾਲਸ਼ ਕਰ ਦਿੰਨੀ ਆ।
ਨਾ ਨਾ ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਮੈਂ ਤੁਹਾਡੇ ਤੋਂ ਮਾਲਸ਼ ਕਰਾਉਂਗੀ? ਠੀਕ ਨੇ ਹੁਣ ਮੇਰੇ ਪੈਰ।
ਲੈ ਫਿਰ ਕੀ ਹੋ ਗਿਆ, ਕੋਈ ਨਹੀਂ।
ਨਹੀਂ ਨਹੀਂ, ਮੇਰਾ ਪੈਰ ਠੀਕ ਆ ਹੁਣ।
ਪੁੱਤ ਆਪਾਂ ਮਾਮਾ ਧੀਆਂ ਹੁੰਦੇ ਆ, ਜਦੋਂ ਕੋਈ ਦੁੱਖ ਤਕਲੀਫ ਹੁੰਦੀ ਆ, ਆਪਾਂ ਰਲ ਕੇ ਕੱਟਦੇ ਆ ਨਾ।
ਹਾਂ ਮੰਮੀ, ਪਰ ਠੀਕ ਆ, ਪਰ ਮੇਰਾ ਪੈਰ ਠੀਕ ਆ ਨਾ ਹੁਣ, ਮੈਂ ਕਿਉਂ ਮਾਲਸ਼ ਕਰਾਵਾਂ?
ਸੱਚ ਕਹਿ ਰਹੀ ਆ ਵੀ ਠੀਕ ਹੈ?
ਹਾਂ ਹਾਂ, ਨਾਲੇ ਮੰਮੀ ਤੁਸੀਂ ਬਰਥਡੇ ਸੋਹਣੇ ਲੱਗਦੇ ਮੇਰੇ ਪੈਰ ਮਾਲਿਸ਼ ਕਰਦੇ। ਠੀਕ ਆ ਹੁਣ ਮੇਰਾ ਪੈਰ।
ਚੱਲ ਠੀਕ ਹੈ, ਕੋਈ ਨਹੀਂ, ਫਿਰ ਤੂੰ ਆਰਾਮ ਕਰ ਲੈ।
ਹਾਂ, ਕੋਈ ਗੱਲ ਨਹੀਂ। ਅੱਜ ਮੰਮੀ ਨੂੰ ਕੀ ਹੋ ਗਿਆ? ਅੱਗੇ ਤਾਂ ਕਦੇ ਮੈਨੂੰ ਸਿੱਧੇ ਮੂੰਹ ਵੀ ਨਹੀਂ ਗੱਲ ਕੀਤੀ, ਅੱਜ ਤਾਂ ਦਵਾਈਆਂ ਵੀ ਦਵਾ ਰਹੀ ਹੈ ਤੇ ਮੇਰੇ ਪੈਰ ਵੀ ਮਾਲਿਸ਼ ਕਰ ਰਹੀ ਹੈ। ਅੱਗੇ ਤਾਂ ਕਹਿ ਦਿੰਦੇ ਸੀ ਤੇਰੇ ਪੈਰ ਕਾਹਨੂੰ ਦੁਖਦਾ, ਤੂੰ ਤਾਂ ਬਹਾਨੇ ਮਾਰਦੀ ਹੈ ਕੰਮ ਕਰਤੋਂ ਟਲਦੀ। ਅੱਜ ਤਾਂ ਮੈਨੂੰ ਲੱਗਦਾ ਸੂਰਜ ਹੀ ਦੂਜੇ ਪਾਸੋਂ ਚੜ੍ਹਿਆ ਲੱਗਦਾ। ਬਾਕੀ ਸੀਮਾ ਬਾਰੇ ਵੀ ਬੋਲੀ ਜਾਂਦੀ ਸੀ। ਚਲੋ ਕੀ ਪਤਾ ਵੈਸੇ ਪਿਆਰ ਜਾਗ ਗਿਆ ਹੋਵੇ।
ਮੰਮੀ, ਕੱਲ ਨੂੰ ਮੈਂ ਜਾਣਾ, ਤੁਸੀਂ ਮੈਨੂੰ ਟੌਪਸ ਹੁਣ ਤੱਕ ਨਹੀਂ ਲਿਆ ਕੇ ਦਿੱਤੇ।
ਹਾਂ ਸਹੀ। ਤੂੰ ਇੱਕ ਦਿਨ ਰੁਕ ਜਾ, ਟੌਪਸ ਮੈਂ ਤੈਨੂੰ ਦੋਵੇਂ ਜੋੜੀਆਂ ਦੇ ਕੇ ਭੇਜੂ। ਨਾ ਇਹ ਸੋਨਾ ਲੈਣਾ ਕਿਸੇ ਨੂੰ ਆਸਾਨ ਹੁੰਦਾ?
ਹਾਂ।
ਲੇਲੇ ਪੇਪੇ ਹੋਣਾ ਪੈਂਦਾ ਵੀਹ ਵਾਰੀ। ਹੁਣ ਮੈਂ ਉਹਨਾਂ ਨੂੰ ਪੂਰਾ ਹੱਥ ਤੇ ਚੜਾਇਆ ਹੋਇਆ। ਉਹ ਕਹਿੰਦੀਆਂ ਅਸੀਂ ਆਪਣੀ ਦੀਦੀ ਨੂੰ ਜਵਾਬ ਨਹੀਂ ਦਿੰਦੀਆਂ, ਸਾਥੋਂ ਜੋ ਮਰਜ਼ੀ ਮੰਗ ਲਿਆ, ਇਹ ਕਹਿੰਦੀਆਂ ਨੇ ਮੈਨੂੰ।
ਅੱਛਾ, ਫੇਰ ਤਾਂ ਮੰਮੀ ਮੈਨੂੰ ਲੱਗਦਾ ਦੇ ਦੂਗੀ।
ਹਾਂ। ਨਾ ਦੇ ਦੇਣਗੇ ਮੈਨੂੰ ਵੀ ਲੱਗਦਾ। ਮੈਂ ਤੈਨੂੰ ਮੈਂ ਤੈਨੂੰ ਦੋਵੇਂ ਜੋੜੀਆਂ ਦੇ ਕੇ ਭੇਜੂ, ਤੂੰ ਇੱਕ ਦਿਨ ਰੁਕ ਬਸ।
ਹਾਂ, ਦੋਨੇ ਦੇ ਦੇਣ। ਚੱਲ ਠੀਕ ਹੈ ਮੰਮੀ, ਪਰ ਮੰਮੀ ਗੱਲ ਇਹ ਵੀ ਹੈ ਵੀ ਸਿਉਣਾ ਹੈਗਾ, ਕੀ ਪਤਾ ਸਿਉਣੇ ਦੀ ਚੀਜ਼ ਨਾ ਦੇਣ।
ਹਾਂ। ਨਹੀਂ ਦੇ ਦੇਣਗੇ, ਮੈਨੂੰ ਲੱਗਦਾ ਤਾਂ ਹੈਗਾ ਵੀ ਦੇ
ਫੇਰ ਤਾਂ ਮੰਮੀ ਬਹੁਤ ਵਧੀਆ ਆ, ਕਿਰਨ ਭਾਬੀ ਵਾਲੇ ਤਾਂ ਮੈਂ ਪਾ ਕੇ ਜਾਊਂਗੀ।
ਦੇਣ। ਨਾ ਪਾ ਕੇ ਜਾਈ, ਦੋਹੇ ਤੇਰੇ ਕੋਲੇ ਹੋਣਗੇ, ਚਾਹੇ ਕੋਈ ਪਾਈ, ਜਿਹੜੇ ਮਰਜ਼ੀ ਪਾ ਲਈ।
ਹੋਰ। ਹਾਂ, ਤੇ ਨਾਲੇ ਨਾ ਮੇਰੇ ਤਾਂ ਜਾਂਦੀ ਦੀ ਟੌਰ ਬਣ ਜਾਊਗੀ, ਆਪਦੀ ਸੱਸ ਨੂੰ ਦਿਖਾਉਂਗੀ ਵੀ ਆਹ ਦੇਖ ਲੈ, ਮੇਰੀ ਮਾਂ ਨੇ ਲੈ ਕੇ ਦਿੱਤੇ ਨੇ, ਵੀ ਤੇਥੋਂ ਤਾਂ ਸਰਿਆ ਨੀ ਕੁਛ।
ਹਾਂ, ਉਹ ਤਾਂ ਉਹ ਤਾਂ ਹੁੰਦਾ ਹੀ ਪੁੱਤ, ਪੇਕਿਆਂ ਦੀ ਚਾਹੇ ਇੰਨੀ ਕੁ ਚੀਜ਼ ਹੋਵੇ ਤਾਂ ਵੀ ਚਾਅ ਹੁੰਦਾ ਕੁੜੀਆਂ ਨੂੰ।
ਹਾਂ, ਆ ਮੇਰੀ ਦਰਾਣੀ ਜਠਾਣੀ ਤਾਂ ਮੱਚ ਜਾਣਗੀਆਂ ਵੀ ਲੈ ਇਹਦੇ ਪੇਕੇ ਤਾਂ ਇੰਨੀ ਇੰਨੀ ਚੀਜ਼ਾਂ ਦਿੰਦੇ ਨੇ।
ਹਾਂ।
ਉਹ ਜਿਹੜਾ ਮੈਂ ਪਹਿਲਾਂ ਕਿਰਨ ਭਾਬੀ ਤੋਂ ਸੂਟ ਲੈ ਕੇ ਗਈ ਸੀ ਨਾ, ਪਰਪਲ ਜੇ ਕਲਰ ਦਾ, ਉਹੀ ਦੇਖ ਕੇ ਮੱਚ ਗਈ ਸੀ ਉਹ ਤਾਂ।
ਹਾਂ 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 ਹਾਂ। ਅੱਛਾ।
ਕਹਿੰਦੀ ਐਡਾ ਸੋਹਣਾ ਸੂਟ ਤੂੰ ਕਿੱਥੋਂ ਲਿਆਂਦਾ? ਮੈਂ ਕਿਹਾ ਮੇਰੀ ਭਾਬੀ ਨੇ ਦਿੱਤਾ।
ਹਾਂ।
ਫਿਰ ਮੈਂ ਵੀ ਕਹਿਤਾ।
ਹਾਂ। ਮੈਨੂੰ
ਕਹਿੰਦੀ ਤੇਰੀ ਭਾਬੀ ਤੈਨੂੰ ਸੂਟ ਦੇ ਦਿੰਦੀ ਏ? ਮੈਂ ਕਿਹਾ ਲੈ ਕਿਉਂ ਨਹੀਂ ਦਊਗੀ, ਵੀ ਮੈਂ ਇੱਕ ਵਾਰ ਕਿਹਾ, ਮੇਰੀ ਭਾਬੀ ਨੇ ਤਾਂ ਮੈਨੂੰ ਜਵਾਬ ਨਹੀਂ ਦਿੱਤਾ ਹੈਗਾ, ਮੈਂ ਤਾਂ ਇੱਕ ਮਿੰਟ 'ਚ ਦੇਤਾ।
ਹਾਂ।
ਮੈਂ ਕਿਹਾ ਮੇਰੀ ਮਾਂ ਦੀ ਉਹਨਾਂ ਨਾਲ ਬਣੀ ਹੋਈ ਵਧੀਆ ਹੈ।
ਬਣੀ ਹੋਈ ਹੈ, ਹਾਂ। ਨਾ ਇਹ ਤਾਂ ਮੈਥੋਂ ਚੱਲਦੀਆਂ ਨੇ, ਮੇਰੀ ਬਣੀ ਹੋਈ ਹੈ, ਮੈਨੂੰ ਲੱਗਦਾ ਦੇ ਦੇਣੀ।
ਹਾਂ। ਚੱਲ ਮੰਮੀ, ਜੇ ਦੇ ਦੇਣ ਨਾ, ਸੱਚੀ ਮੈਂ ਤਾਂ ਐਨ ਪੂਰੀ ਖੁਸ਼ ਹੋ ਜਾ।
ਤੇਰੀ ਖਾਹਿਸ਼ ਪੂਰੀ ਹੋ ਜੇ, ਤੂੰ ਮੰਗਦੀ ਸੀ ਨਾ, ਤੈਨੂੰ ਦੇ ਕੇ ਭੇਜੂੰ।
ਹੋਰ। ਕਿਉਂਕਿ ਹੁਣ ਤਾਂ ਨਾ ਮੇਰੇ ਮਨ 'ਚ ਨੂੰ ਆਏ ਹੋ ਗਿਆ ਵੀ ਨਹੀਂ, ਵੀ ਮੈਨੂੰ ਤਾਂ ਉਹ ਚਾਹੀਦੇ ਚਾਹੀਦੇ ਨੇ ਬਸ ਹੁਣ ਦੋਨਾਂ ਦੇ ਕੰਨਾਂ ਦੇ ਜੋ- ਜੋੜੇ।
ਨਾ ਕੋਈ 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 ਤੇ- ਤੈਨੂੰ ਦੇ ਕੇ ਭੇਜੂੰਗੀ। ਇੱਕ ਦਿਨ ਰੁਕ ਜਾ ਬਸ।
ਠੀਕ ਹੈ ਮੰਮੀ। ਚੱਲ ਮੈਂ ਕੱਲ ਨੂੰ ਰੁਕ ਜੂੰਗੀ, ਪਰਸੋਂ ਨੂੰ ਵਗ ਜੂੰਗੀ ਫਿਰ।
ਪਰਸੋਂ ਚਲੀ ਜਾਈਂ, ਹਾਂ।
ਠੀਕ ਹੈ। ਤੇ ਤੁਸੀਂ ਚਾਹ ਪੀਣੀ ਹੈ?
ਹਾਂ, ਚਾਹ ਬਣਾ ਕੇ ਲਿਆ ਸੀ।
ਡਿੰਪਲ ਨੂੰ ਕਹਿ ਦਿੰਨੀ ਆ ਬਣਾ ਦੋ।
ਡਿੰਪਲ ਨੂੰ ਕਹਿ ਦੀ।
ਡਿੰਪਲ ਭਾਬੀ, ਓ ਡਿੰਪਲ ਭਾਬੀ, ਚਾਹ ਬਣਾ ਦੇ।